ਬੈਂਕ ਦੇ ਬਾਹਰ ਖੜੇ ਮੋਟਰਸਾਈਕਲ ਤੇ ਭੱਜ ਰਹੇ ਆ ਉਹੀ ਤਿੰਨ ਲੁਟੇਰੇ ਹਨ ਜਿਹੜੇ ਬੈਂਕ ਦੇ ਵਿੱਚੋਂ 15-16 ਲੱਖ ਰੁਪਏ ਲੁੱਟ ਕੇ ਭੱਜ ਰਹੇ ਨੇ ਤੇ ਬੈਂਕ ਦੇ ਗਨਮੈਨ ਦੀ ਬੰਦੂਕ ਵੀ ਇਹਨਾਂ ਦੇ ਹੱਥ ਵਿੱਚ ਹੈ ਜਿਵੇਂ ਇਹ ਮੋਟਰਸਾਈਕਲ ਤੇ ਭੱਜਦੇ ਨੇ ਤਾਂ ਵੇਖੋ ਬੰਦੂਕੇ ਸੁੱਟ ਦਿੰਦੇ ਨੇ ਜਿੰਨੇ ਨੂੰ ਗਨਮੈਨ ਬੰਦੂਕ ਚੱਕਦਾ ਉੰਨੇ ਨੂੰ ਇਹ ਫਰਾਰ ਹੋ ਜਾਂਦੇ ਨੇ ਅਤੇ ਲੋਕ ਵੀ ਇਕੱਠੇ ਹੋਣਾ ਸ਼ੁਰੂ ਹੋ ਜਾਂਦੇ ਨੇ ਸੋ ਹੁਣ ਤੁਹਾਨੂੰ ਦੱਸ ਦਿੰਦੇ ਆ ਬੈਂਕ ਵਿੱਚ ਹੋਈ ਲੁੱਟ ਦੀ ਪੂਰੀ ਕਹਾਣੀ ਦਰਸਲ ਸਮਰਾਲਾ ਦੇ ਨੇੜਲੇ ਪਿੰਡ ਬਗਲੀਕਲਾ ਦੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਮੂਹ ਬਣ ਕੇ ਜਦੋਂ ਤੈਨੂੰ ਲੁਟੇਰੇ ਬੈਂਕ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ ਤਾਂ ਸਿਕਿਉਰਿਟੀ ਗਾਰਡ ਇਹਨਾਂ ਨੂੰ ਮੂਹ ਖੋਲਣ ਦੇ ਲਈ ਕਿਹਾ ਜਾਂਦਾ ਹੈ ਤਾਂ ਐਨੇ ਵਿੱਚ ਇਹਨਾਂ ਦੀ ਹੱਥੋਂ ਪਾਈ ਹੋ ਜਾਂਦੀ ਹੈ ਤੇ ਗਨਮੈਨ ਦੇ ਕਹਿਣ ਮੁਤਾਬਿਕ ਲੁਟੇਰੇ ਇੱਕ ਫਾਇਰ ਕਰ ਦਿੰਦੇ ਹਨ ਅਤੇ ਗਨਮੈਨ ਦੀ ਬੰਦੂਕ ਵੀ ਖੋ ਲੈਂਦੇ ਨੇ ਇੰਨੇ ਵਿੱਚ ਤਿੰਨੋ ਲੁਟੇਰੇ ਬੈਂਕ ਦੇ ਸਟਾਫ ਨੂੰ ਬੰਦਕ ਬਣਾ ਲੈਂਦੇ ਨੇ ਤੇ ਫਟਾਫਟ ਪੈਸੇ ਚੋਰੀ ਕਰਨਾ ਸ਼ੁਰੂ ਕਰ ਦਿੰਦੇ ਨੇ ਦੇਖਦੇ ਹੀ ਦੇਖਦੇ 15 ਤੋਂ 16 ਲੱਖ ਰੁਪਏ ਲੈ ਕੇ ਇਹ ਤਿੰਨੋ ਲੁਟੇਰੇ ਰਫੂ ਚੱਕਰ ਹੋ ਜਾਂਦੇ ਨੇ ਅਤੇ ਜਾਂਦੇ ਜਾਂਦੇ ਗਨਮੈਨ ਦੀ ਬੰਦੂਕ ਸੁੱਟ ਜਾਂਦੇ ਨੇ ਸੋ ਹੁਣ ਬਾਕੀ ਦੀ ਕਹਾਣੀ ਤੁਸੀਂ ਗਨਮੈਨ ਅਤੇ ਲੋਕਾਂ ਦੇ ਮੂੰਹੋਂ ਖੁਦ ਸੁਣ ਲਵੋ ਹਾਂ ਜੀ ਉਹਨਾਂ ਇੱਕ ਬੰਦਾ account ਖੁਲਾਉਣਾ ਸੀ ਮਾਇ ਸ਼ਾਇਦ ਹੋ ਸਕਦਾ ਵੀ ਉਹਦੇ ਨਾਲ ਹੀ ਆਇਆ ਹੋਵੇ ਉਹਨੂੰ ਕਿਹਾ ਵੀ ਐਦਾਂ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹਨਾਂ ਆਏ ਸਮਝੇ ਨਹੀਂ ਹੈਗਾ ਚੀਜ਼ ਨੂੰ ਫਿਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜੇ ਦੀ ਗੱਲ ਸੀ ਤੈਂ ਸਮਾਂ ਕਿੰਨੇ ਵਜੇ ਸੀ ਸਵਾ 2:30 ਵਜੇ ਦੇ ਆਸ-ਪਾਸ ਸੀ ਜਦੋਂ ਇੱਕ ਤਿੰਨ ਤੰਦ ਪਹਿਲਾਂ ਅੰਦਰ ਪਹਿਲਾਂ ਇੱਕ ਆਇਆ ਜੀ ਉਹ ਮੂਲ ਬੇਟਾ ਮੂਲ ਬੇਟਾ ਚਿੱਟਾ ਜਿਹਾ ਕੱਪੜਾ ਬੰਨਿਆ ਸੀ ਕੱਪੜਾ ਕਿੰਨੇ ਲੈਣੇ ਸੀ ਲੰਮਾ ਟੋਟਲ ਤਿੰਨ ਬੰਦੇ ਸੀ ਹਜ਼ਾਰ ਸੀ ਉਹਨਾਂ ਕੋਲ ਹਜ਼ਾਰ ਤਿੰਨਾਂ ਕੋਲੇ ਸੀ ਜੇ ਛੋਟੀਆਂ ਦੇ ਅੱਗੇ ਕਿਸਰ ਉਹਨਾਂ ਨੇ ਗੱਲ ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਭਾਈ ਮੂੰਹ ਖੋਲ ਆ ਵੀ ਕੈਮਰੇ ਲੱਗੇ ਹੋ ਨੇ ਵੀ ਮੇਰੀ ਵੀ ਨੌਕਰੀ ਦਾ ਵਾਲਾ ਵੀ ਦ ਫਿਰ ਆਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਗੋਤਮ ਗਤੀ ਹੋਵੇ ਉਹਨੇ ਫਿਰ ਪੈਰਾਜ ਫੋਨ ਮਾਰਿਆ ਜੀ ਫਾਇਰ ਫਿਰ ਮੈਨੂੰ ਗਨ ਛੱਡਣੀ ਪੈ ਗਈ ਜਿਸ ਚੀਜ਼ ਗਨ ਤੁਹਾਡੀ ਲੈ ਗਈ ਹੈ ਲੈ ਗਈ ਜੀ ਬਾਹਰ ਤੱਕ ਤੇ ਹਾਂ ਜੀ ਫਿਰ ਬਾਹਰੋਂ ਗਨ ਚੱਕੀ ਮੈਂ ਤੇ ਉਹਨਾਂ ਨੇ ਫਾਇਰ ਕਰਿਆ ਜੀ ਜਦੋਂ ਤਾਂ ਲੱਗ ਚੁੱਕੀ ਜੀ ਕਿੰਨਾ ਕਿੰਨਾ ਟਾਈਮ ਲੱਗਾ ਜੀ ਸਾਰੀ ਘਟਨਾ ਨੂੰ ਬਾਤਨ ਕਮੈਂਡ ਦੇ ਵਿੱਚ 2 1/2 ਟਾਈਮ ਮਿੰਟ ਦੇ ਵਿੱਚ ਕਿੰਨਾ ਟਾਈਮ ਲੱਗਦਾ ਕੰਟਰੋਲਰ ਤੱਕ ਦਾ ਜੀ ਲੱਗਦਾ ਅੰਦਰੋਂ ਕੰਟਰੋਲ ਜੁੜ ਕੇ ਲੱਗੇ ਨਹੀਂ ਫਾਇਰ ਕਿਨੇ ਕਿੱਥੇ ਸਨ ਇੱਕ ਫਾਇਰ ਕਰਿਆ ਜੀ ਉਹਨਾਂ ਨੇ ਇੱਕ ਫਾਇਰ ਸਿਰ ਆਪ ਨਾਲ ਕੋਈ ਉਹਨਾਂ ਨੇ ਗੋਲੀ ਮਾਰੀ ਪੰਜਾਬੀ ਸੀ ਪੰਜਾਬੀ ਲੱਗਦੇ ਸੀ ਅਸਲ ਮਰਸੀ ਕੋਈ ਅੰਦਰ ਪੂਰੇ ਪੰਜਾਬੀ ਦੀ ਗੱਲ ਕਰਦੇ ਸੀ ਨਾ ਕਸਟਮਰ ਇੱਕ ਸੀ ਇੱਕ ਸੀ ਹਾਂਜੀ ਇਹ ਤਾਂ ਇਹ ਹੋ ਗਿਆ ਵੀ ਉਹਦੇ ਨਾਲੇ ਆਇਆ ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ ਦੋ ਚਾਰ ਸੈਕਿੰਡ ਬਾਅਦ ਚ ਆ ਗਿਆ ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ ਉਹਨੇ ਮੂੰਹ ਖੋਲਿਆ ਨਹੀਂ ਏਦੋਂ ਫਿਰ ਸਾਡਾ ਕੰਮ ਕਾਫੀ ਵਾਪਸ ਹੋ ਗਿਆ ਕੋਈ ਵੱਤਨੀ ਜਿਹੀ ਕੀਤੀ ਹੈ ਕੋਈ ਜ਼ਿਆਦਾ ਨਹੀਂ ਇਹਨਾਂ ਨੇ ਬਸ ਗੱਲੀ ਗਲੋਚ ਮਾੜੀ ਬੋਟੀ ਕਰੀ ਸੀ ਵੇ ਖੜੇ ਰਹੋ ਨਹੀਂ ਕੋਈ ਟਲ ਸੀ ਉਹ ਜਿਹੜਾ ਸੈਕਿਉਰਿਟੀ ਕੰਮ ਨਹੀਂ ਖਿਆਲ ਕੀਤਾ ਜੀ ਵਾਰ ਨਹੀਂ ਸਿਕਿਉਰਿਟੀ ਅਲਾਰਮ ਬਜਾਇਆ ਗਿਆ ਹਾਂ ਜੀ ਸਿਕਿਉਰਿਟੀ ਅਲਾਰਮ ਸੇਫਟੀ ਅਲਾਰਮ ਬਜਾਇਆ ਗਿਆ ਲਾਰਮ ਚੱਲ ਰਿਹਾ ਨਹੀਂ ਸਾਰੇ ਨਹੀਂ ਕੋਈ ਸਟਨ ਨਹੀਂ ਬਜਾਇਆ ਇੱਥੇ ਜੋ ਅਸੀਂ ਖੜਕੀ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਵਹਿ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲ ਪਿਸਟਲ ਸੀਗੇ ਅੰਦਰ ਝੜਪ ਦੀ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਉਂਡ ਫਾਇਰ ਹੋਏ ਰਾਉਂਡ ਦਾ ਹੈ ਜੈ ਐਪਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦਹਿਸਤ ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰ ਪੌਸਮਲਾ ਜਨ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲੋਕੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਰੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਂਡ ਸੈਂਟ ਬੈਂਕ ਜੀ ਤਿੰਨਾਂ ਵਾਲੇ ਸੀਗੇ ਤਿੰਨਾਂ ਵਾਲੇ ਸੀਗੇ ਸਾਡੇ ਫਿਰ ਉਹ ਪਤਾ ਨਹੀਂ ਪੈਸੇ ਦੱਸਦੇ ਨੇ ਤਾਂ 15 ਲੱਖ ਲੈ ਕੇ ਸ਼ਾਇਦ ਮੇ ਵੀ ਪਤਾ ਕਿੰਨਾ ਹੋਊਗਾ ਕੋਈ ਗੋਲੀ ਵੀ ਚੱਲੀ ਗੋਲੀ ਚੱਲੀ ਹੈ ਕਹਿੰਦੇ ਅੰਦਰ ਜੀ ਫਰਮ ਬਗ ਹੋਇਆ ਕੀ ਕਟਣਾ ਕੀ ਹੋ ਗਿਆ ਕਟਣਾ ਵੀ ਇੱਕ ਨਾ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਸੀਸੀਟੀਵੀ ਕੈਮਰਾ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਂਨ ਸੀ ਰਫਲ ਸੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਚਾਨਵਾ ਦਾ ਕੋਈ ਨਿਸ਼ਾਨੀ ਨਹੀਂ ਬਾਕੀ ਆ ਪੈਸੇ ਲੈ ਕੇ ਜਰੂਰ ਚੋਰੀ ਕਰਕੇ ਬਿਲਕੁਲ ਇਹੀ ਪਿੰਡ ਆਪਾਂ ਨਹੀਂ ਨਹੀਂ ਜੀ ਆਹੀ ਪਿੰਡ ਆਪਾਂ ਇਹ ਬੁੱਦੇ ਕਿੱਧਰੋਂ ਆਏ ਸੀ ਕਿੱਧਰੋਂ ਐਧਰੋਂ ਢੀਸੇੜ ਤੋਂ ਆਏ ਸੀ ਜੀ ਤੇ ਗਏ ਕਿੱਧਰੋਂ ਨੇ ਇਧਰ ਨਹੀਂ ਗਏ ਨੇ ਜੀ ਇਧਰੋਂ ਮੁੜੇ ਨੇ ਥੋੜੇ ਇੱਥੇ ਮੋੜ ਸਾਂ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕੈਮਰਾ ਕਿੱਥੇ ਲੱਗਿਆ ਹੈ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ ਜੀ ਤੇ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਹੈ ਵਿਲੇਜ ਬਜਟ ਫਗਲੀ ਕਲਾ ਸਮਰਾਲਾ ਥਾਣੇ ਦੇ ਏਰੀਆ ਚ ਪੈਂਦਾ ਹੈ ਇੱਥੇ ਤੇ ਤਿੰਨ ਫੇਸ ਕਵਰਡ ਮੁੰਡੇ ਆਏ ਆ ਇੱਕ ਬਾਈਕ ਤੇ ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ ਜੋ ਸਾਨੂੰ ਵੀਡੀਓ ਫੁਟੇਜ ਚ ਪਤਾ ਲੱਗਿਆ ਵੈਪਨ ਸੀਗੇ ਤੇ ਉਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ ਤੇ ਬਾਅਦ ਚ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਆਰਾਊਂਡ 15:00 ਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ ਔਰ ਜਿਹੜਾ ਇੱਥੇ ਗਾਰਡ ਸੀਗਾ ਉਹ ਵੀ ਫੁਟੇਜ ਚ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਅਦ ਕਰ ਦਿੰਗੇ ਫਿਰ ਇਹ ਤੇ ਜਿਹੜਾ ਰਾਈਫਲ ਉਹ ਵੀ ਖੋਲਿਆ ਸੀਗਾ ਵਨ ਆਫ ਦਾ ਅਕਿਊਜ਼ ਨੇ ਔਰ ਇੱਕ ਹਵਾਈ ਫਾਇਰ ਵੀ ਕੀਤਾ ਜੋ ਇਥੇ ਮੌਕੇ ਤੇ ਪਤਾ ਲੱਗੇ ਐਂਡ ਦੇ ਫਲੈਡ ਆਫ ਪੈਸਾ ਲੈ ਕੇ ਉਹ ਭੱਜ ਗਏ ਤੇ ਹੁਣ ਅਸੀਂ ਜੀ ਸਾਰੇ ਦਾ ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਸੀ ਅੱਗੇ ਵੀ ਭੇਜ ਦਿੱਤੀਆਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦੋਂ ਜਲਦ ਇਹ ਜਿਹੜੇ ਦੋਸ਼ੀ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਂ ਇੱਕ ਫਾਇਰ ਵੀ ਹੋਇਆ ਜੀ ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ ਇੱਕ ਤਾਂ ਇਹਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਐ ਕਪੜੇ ਲਾਲ ਬਟ ਇੱਕ ਫਾਇਰ ਵੀਡੀਓ ਤੋਂ ਨਦਰ ਵੀ ਹੁੰਦਾ ਇੱਕ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ ਉਹਦਾ ਵੀ ਰਾਈਫਲ ਉਹਨਾਂ ਨੇ ਖੋਲਿਆ ਸੀ ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗੇ ਇੱਥੇ ਛੱਡ ਕੇ ਫੱਜ ਗਈ ਹੈ ਮੈਂ ਕਿੱਦਾਂ ਰੁਕ ਗਏ ਨੇ ਇੱਥੇ ਜੀ ਹਾਲੇ ਤੱਕ ਜੋ ਫੁਟੇਜ ਪਤਾ ਲੱਗੇ ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕੰਸਰਨਡ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ ਕੰਮ ਕਰ ਰਹੀਆਂ ਮੈਂ ਇੱਥੇ ਮੈਂ ਔਰ ਐਸਪੀ ਡੀ ਮੌਕੇ ਤੇ ਆਈ ਸੀ ਬਾਕੀ ਜੋ ਵੀ ਡੀਟੈਲਸ ਹੋਣਗੀਆਂ ਤੁਹਾਨੂੰ ਅਸੀਂ ਅਪਡੇਟ ਦੇ ਦਵਾਂਗੇ ਮੋਟਰਸਾਈਕਲ ਪਤਾ ਲੱਗੇ ਕਿਹੜੀ ਮੋਟਰਸਾਈਕਲ ਹੈ ਹਲੇ ਜੀ ਫੁਟੇਜ ਉਹਨਾਂ ਕਲੀਅਰ ਨਹੀਂ ਹੈ ਬਟ ਬਾਈਕ ਤੇ ਤਿੰਨੋਂ ਬਾਈਕ ਤੇ ਆਏ ਔਰ ਬਾਈਕ ਤੇ ਚਲੇ ਗਏ ਇਹ ਪਤਾ ਲੱਗ ਰਿਹਾ ਹੈ ਉਹਨਾਂ ਨਾਮ ਕਿੰਨੀ ਰਕਮ ਦੀ ਜਿਹੜੀ ਲੱਗਦੀ ਹੈ ਜੋ ਜੀ ਬਾਈਕ ਤੇ ਅ ਅਫੀਸਰ ਜੀ ਉਹਨਾਂ ਨੇ ਦੱਸਿਆ ਕਿ 15 ਲੱਖ ਦੇ ਕਰੀਬ ਦੀ ਹੈਗੀ ਇਹਨਾਂ 2:30 ਵਜੇ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਥਰੂ ਉਸ ਤੋਂ ਬਾਅਦ ਇਮੀਡੀਏਟਲੀ ਮੌਕੇ ਤੇ ਆ ਗਏ ਆ ਮੌਕੇ ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਸਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਉਹ ਕ ਜਿਹੜੇ ਆ ਉਹਨਾਂ ਦਾ ਅਪਰੋਕਸੀਮੇਟ ਮਤਲਬ ਲਗ ਸਮਥਿੰਗ ਉੱਟ ਗਿਆ ਲੱਗੇ ਆ ਤੇਲੇ ਬੰਦੇ ਰੋਡੇ ਸੀ ਜਾਂ ਸੁਰਗਰ ਤੇਨੇ ਬੰਦੇ ਸਿਰੋਂ ਰੋਡੇ ਸੀ ਜਿਨ੍ਹਾਂ ਦੇ ਮਗਰ ਸਾਡੇ ਜਿਹੜੀਆਂ 6 5 6 ਪੁਲਿਸ ਪਾਰਟੀਆਂ ਮਾਜੂਗ ਐ ਐਸਐਸਪੀ ਸਾਹਿਬ ਦੀ ਸੁਪਰਵਾਈਜ਼ ਦੇ ਥੱਲੇ ਲੱਗੀਆਂ ਆ ਸਾਡੇ ਸੀਨੀਅਰ ਆਫਸਰ ਵੀ ਸਾਰੇ ਵੇਸਟ ਕਰ ਚੁੱਕੇ ਆ ਤੇ ਤ੍ਰਤੀ ਜਿਹੜੀ ਗੋਇੰਗ ਆਨ ਆ ਬੋਲੀਵੋਡ ਨੂੰ ਛੇਤੀ ਜਿਹੜਾ ਗੱਤਾਂ ਕਰ ਲਿਆ ਜਾਏ ਸਰ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ ਇਹਨਾਂ ਨੇ ਦੱਸਿਆ ਹੁਣ ਜੀ ਥੰਟੀ ਛੱਡੀ ਦਾ ਬਾਅਦ ਚ ਪਤਾ ਲੱਗੂਗੀ ਵੀ ਉਹਨਾਂ ਨੇ ਫਾਇਰ ਕੀਤਾ ਸੀ ਸੀਸੀਟੀਵੀ ਕੈਮਰਾ ਵੀ ਮੂਰੇ ਆਏ ਨੇ ਹਾਂ ਹਾਂ ਸੀਸੀਟੀਵੀ ਕੈਮਰੇ ਖੰਗਾਲਦੇ ਆਂ ਸਰ ਮੂਲੀ ਤਫਤੀਸ਼ ਕੋ ਸਾਹਮਣੇ ਆਇਆ ਕੁਝ ਹੋਰ ਮੂਲੀ ਜਾਂਚ ਕੁਝ ਆਇਆ ਨਹੀਂ ਮੈਂ ਮੂਲੀ ਇਜਾਜ਼ਤ ਉਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਐ ਏਦਾਂ ਆ ਕੈਸ਼ ਜਿਹੜਾ ਲੁੱਟ ਕੇ ਲੈ ਗਏ ਆ ਕੁਝ ਪਤਾ ਨਹੀਂ ਕਿੰਨੀ ਕੀ ਐਕਸ਼ਰੀ ਜਿਹੜਾ ਲੈ ਗਏ ਨੇ ਉਹ ਅਪ੍ਰੋਕਸੀਮੇਟ 15 ਲੱਖ ਸਮ